ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Aulakh dairy farm ਤੇ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਜੈਤੋ। ਅੱਜ ਦੀ ਵੀਡੀਓ ਦੇ ਵਿੱਚ ਬਾਈ ਨੇ ਇੱਕ ਕੱਟੀ ਵਿਕਾਊ ਕੀਤੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਕੱਟੀ ਦਾ ਤੁਸੀਂ ਤੋਰਾ ਤਾਰਾ ਇੱਕ ਵਾਰੀ ਚੈੱਕ ਕਰ ਲਓ। ਗਿਆਰਾਂ ਮਹੀਨੇ ਵੀਰ ਦੱਸਦਾ ਵੀ ਇਹਦੀ ਉਮਰ ਹੈ। ਤੁਸੀਂ ਮੋਹਰਾ ਨਸਲ ਦੀ ਕੱਟੀ ਹੈ, ਬਹੁਤ ਚੰਗੀ। ਗਿਆਰਾਂ ਮਹੀਨਿਆਂ ਦਾ ਹਜੇ ਇਹਦੀ ਉਮਰ ਹੈ, ਬੱਚਾ ਹੀ ਹੈ ਹਜੇ। ਬਹੁਤ ਚੰਗੀ ਕੱਟੀ ਹੈ, ਕੱਦ ਕਾਠ ਵੀ ਠੀਕ ਹੈ ਤੇ ਬਾਕੀ ਸੰਭੀ ਪਲੀ ਹੈ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦਿਆਂਗੇ, ਤੁਸੀਂ ਗੱਲ ਕਰਕੇ ਤੇ ਰੇਟ ਇਹਦਾ ਫੋਨ ਤੇ ਹੋਊਗਾ, ਪੁੱਛ ਸਕਦੇ ਆ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਤੇ ਜੁੜੇ ਰਹੋ ਆਪਣੇ ਚੈਨਲ Aulakh dairy farm ਦੇ ਨਾਲ।